ਤੁਸੀਂ ਪਹਿਲਾਂ ਸੂਟ ਗਿਣ ਲਓ ਕਿੰਨੇ ਆ ਗਏ ਜੀ। ਇੱਕ ਕੋਟ ਪੈਂਟ ਆ ਗਿਆ, ਸ਼ਰਟ ਆ ਗਈ, ਉਹਦੀ ਟਾਈ ਆ ਗਈ। ਉਸ ਤੋਂ ਬਾਅਦ ਦੂਜਾ ਸੂਟ ਆਪਣਾ ਇੱਕ ਬਲੇਜ਼ਰ ਆ ਗਿਆ। ਉਸ ਤੋਂ ਬਾਅਦ ਤੀਜਾ ਸੂਟ ਆਪਣਾ ਪਠਾਨੀ ਕੁੜਤਾ ਪਜਾਮਾ ਆ ਗਿਆ। ਉਸ ਤੋਂ ਬਾਅਦ ਸੱਚ ਇੱਕ ਆਪਣੀ ਆ ਜਾਕਟ ਰਹਿ ਗਈ, ਇੱਕ ਜੈਕਟ ਵੀ ਇਹ ਵਿੱਚ ਹੁੰਦੇ। ਉਸ ਤੋਂ ਬਾਅਦ ਇੱਕ ਜੋਧਪੁਰੀ ਕੁੜਤਾ ਪਜਾਮਾ ਜਿਹੜਾ ਆਪਾਂ ਟੀਵੀਆਂ 'ਚ ਵੇਖਦੇ ਹਾਂ ਫੰਕਸ਼ਨਾਂ ਤੇ ਪਾਏ ਹੁੰਦੇ, ਉਹ ਆ ਗਿਆ ਜੀ। ਇੱਕ ਹਲਦੀ ਤੇ ਜਾਗੋ ਵਾਲਾ ਕੁੜਤਾ ਪਜਾਮਾ ਆ ਗਿਆ। ਦੋ ਸਹੁਰੇ ਗੇੜਾ ਮਾਰਨ ਵਾਸਤੇ ਪੈਂਟਾਂ ਸ਼ਰਟਾਂ ਆ ਗਈਆਂ। ਇਹਦੇ 'ਚ ਤੁਹਾਡਾ ਸਾਰਾ ਪ੍ਰੀ ਵੈਡਿੰਗ ਵਾਲੀਆਂ ਸਾਰੀਆਂ ਡਰੈਸਾਂ ਕਵਰ ਹੋ ਗਈਆਂ, ਸਾਰੇ ਆਪਣੀ ਸਟਿਚਿੰਗ ਕਵਰ ਹੋ ਗਈ, ਸਾਰਾ ਕੱਪੜਾ ਕਵਰ ਹੋ ਗਿਆ। ਬ੍ਰਾਂਡ ਜਿਹੜਾ ਮਰਜ਼ੀ ਚੂਜ਼ ਕਰ ਲਓ, ਕਲਰ ਸਾਰੇ ਜਿਹੜੇ ਮਰਜ਼ੀ ਚੂਜ਼ ਕਰ ਲਓ।
ਬਾਈ ਜੀ, ਕੌਣ ਆ ਦੁਕਾਨ ਦਾ ਮਾਲਕ?
ਹਾਂਜੀ, ਦੱਸੋ ਬਾਈ ਜੀ, ਕਿਵੇਂ ਸੀ?
ਬਾਈ ਜੀ, ਆਹ ਤੁਸੀਂ ਆਫਰ ਲਗਾ ਰੱਖੀ ਇੱਕ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਦਿੰਦੇ ਹੋ ਸਮਾਨ ਆਹ, ਇਹ ਸੱਚੀ ਦਿੰਦੇ ਹੋ?
ਹਾਂਜੀ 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 ਬਿਲਕੁਲ ਜੀ, ਬਿਲਕੁਲ ਸੱਚੀ ਦਿੰਦੇ ਜੀ।
ਆਹ ਇੰਨਾ ਸਮਾਨ ਦੇ ਦਿਓਗੇ ਤੇਰਾਂ ਹਜ਼ਾਰ ਚ?
ਹਾਂਜੀ ਹਾਂਜੀ, ਸਮਾਨ ਕੀ, ਨਾਲੇ ਇਹਦੇ 'ਚ ਬ੍ਰਾਂਡ ਵੀ ਜਿਹੜਾ ਮਰਜ਼ੀ ਲੈ ਲਓ। ਪਹਿਲਾਂ ਆਪਾਂ ਸਮਾਨ ਗਿਣਦੀ ਹੈ।
ਹਾਂਜੀ ਹਾਂਜੀ।
ਇੱਕ ਤਾਂ ਕੋਟ ਪੈਂਟ ਜੀ, ਉਹਦੀ ਸ਼ਰਟ ਜੀ, ਨਾਲ ਟਾਈ ਜੀ, ਦੋ ਕੁੜਤੇ ਪਜਾਮੇ ਤੇ ਦੋ ਪੈਂਟਾਂ ਸ਼ਰਟਾਂ।
ਹੂੰ ਹੂੰ ਹਾਂਜੀ, ਤੇਰਾਂ ਹਜ਼ਾਰ ਰੁਪਏ 'ਚ ਤੁਸੀਂ ਦੇ ਰਹੇ ਹੋ।
ਫੇਰ ਤੇਰਾਂ ਹਜ਼ਾਰ ਚ ਦਿੰਨੇ ਆ ਜੀ, ਨਾਲੇ ਸਟਿਚਿੰਗ ਵੀ ਵਿੱਚੇ, ਕੱਪੜਾ ਵੀ ਵਿੱਚੇ। ਕੱਪੜਾ ਵੀ ਜਿਹੜੇ ਮਰਜ਼ੀ ਬ੍ਰਾਂਡ ਦਾ ਤੁਸੀਂ ਲੈ ਸਕਦੇ ਹੋ।
ਬਾਈ ਤੁਹਾਡਾ ਕੱਪੜਾ ਡੁਪਲੀਕੇਟ ਹੋਣਾ, ਮਾੜਾ ਕੱਪੜਾ ਉਹ ਤੁਹਾਡਾ।
ਉਹ ਡੁਪਲੀਕੇਟ ਭਾਜੀ ਦੇਖੋ, ਮੇਰੀ ਗੱਲ ਸੁਣੋ, ਹੁਣੇ ਮਾਲ ਉਤਰਿਆ।
ਹਾਂਜੀ
ਆਹ ਦੇਖੋ ਜੀ ਭਾਜੀ, ਆਹ ਮਾੜਾ ਜਿਹਾ ਇੱਧਰ ਨੇੜੇ ਕਰਿਓ। ਆਹ ਰੇਮੰਡ ਦਾ ਉਤਰਿਆ, ਚਾਹੇ ਰੇਮੰਡ ਦਾ ਲੈ ਲਓ।
ਹਾਂਜੀ,
ਆਹ ਸੀਆਰਾਮ ਦੇ ਸਾਰੀਆਂ ਕੁਆਲਿਟੀਆਂ ਪਈਆਂ।
ਆਹ ਵਾਲੀਆਂ
ਆਹ ਦੇਖੋ, ਆਹ ਸੀਆਰਾਮ ਆ ਗਿਆ ਜੀ, ਅਰਵਿੰਦ ਆ ਗਿਆ ਜੀ, ਅਰਵਿੰਦ 'ਚ ਸਾਰੇ ਰੰਗ ਆ ਗਏ ਜੀ।
ਅਰਵਿੰਦ।
ਉਸ ਤੋਂ ਬਾਅਦ ਸਭ ਤੋਂ ਵਧੀਆ ਬ੍ਰਾਂਡ O C M ਆ ਗਿਆ ਜੀ।
ਹੂੰ
ਇਹ ਆਹ ਦੇਖੋ, ਆਹ ਸਾਰੇ O C M ਦੇ ਥਾਨ ਹੈ ਜੀ, ਆਹ ਜਿੰਨੇ ਹੈਗੇ।
ਅੱਛਾ, ਵੀ ਜਾਣੀ ਕਿ ਸਾਰੇ ਕੰਪਨੀ ਦੇ ਦਓਗੇ ਤੁਸੀਂ ਤੇਰਾਂ ਹਜ਼ਾਰ ਚ?
ਉਸ ਸਾਰੇ ਸਾਰੇ ਕੰਪਨੀ ਦੇ ਦੇਵਾਂਗੇ।
ਹੂੰ
ਦੇਖੋ, ਹੁਣ ਵਿਆਹ ਸ਼ਾਦੀ 'ਚ ਖਰਚਾ ਬਹੁਤ ਹੋ ਜਾਂਦਾ, ਖਰਚਾ ਬਹੁਤ ਹੋਣ ਕਰਕੇ ਵੀ ਆਪਾਂ ਸਾਰੇ ਜਣੇ ਚਾਹੁੰਦੇ ਹਾਂ ਵੀ ਇੱਕੋ ਹੀ ਤਾਂ ਫੰਕਸ਼ਨ ਆਉਣਾ ਹੁੰਦਾ ਸਾਰੀ ਉਮਰ 'ਚ, ਇਹ ਵਧੀਆ ਨਿਬੜੇ।
ਬਿਲਕੁਲ।
ਅਸੀਂ ਕਹਿੰਦੇ ਵੀ ਜੇਬ ਤੇ ਕਿਸੇ ਦੇ ਬੋਝ ਨਾ ਪਵੇ।
ਹੂੰ
ਅਸੀਂ ਸਟਿਚਿੰਗ ਵੀ ਬਹੁਤ ਵਧੀਆ ਕਰਕੇ ਦਿੰਨੇ ਆ। ਆਪਣਾ ਰੇਟ ਮੁੱਕ ਗਿਆ ਜਦੋਂ ਬਾਰਾਂ ਹਜ਼ਾਰ 'ਚ, ਬ੍ਰਾਂਡ ਜਿਹੜਾ ਮਰਜ਼ੀ ਚੂਜ਼ ਕਰ ਲਓ, ਸਾਰੇ ਕਲਰ ਆਪਸ਼ਨ ਆਪਣੇ ਕੋਲੇ ਹਾਜ਼ਰ ਹੈ, ਜਿਹੜਾ ਮਰਜ਼ੀ।
ਜਿਹੜਾ ਮਰਜ਼ੀ ਕਲਰ ਲੈ ਲਓ, ਜਿਹੜਾ ਮਰਜ਼ੀ ਬ੍ਰਾਂਡ ਦੇ।
ਹੁਣ ਜਿਹੜਾ ਪ੍ਰੀ ਵੈਡਿੰਗ ਵਾਲੇ ਆਪਾਂ ਅਬੋਹਰ ਜਾਂ ਕੋਟਕਪੂਰੇ ਜਾਂ ਬਠਿੰਡੇ ਜਾ ਕੇ ਸਵਾ ਕੇ ਲਿਆਉਂਦੇ ਸੀ, ਲੱਖ ਰੁਪਏ ਦਾ ਬਿੱਲ ਬਣਦਾ ਨਾ ਜੀ।
ਹਾਂਜੀ।
ਅਸੀਂ ਹੁਣ ਪ੍ਰੀ ਵੈਡਿੰਗ ਵਾਲੀ ਆਫਰ ਵੀ ਕੱਢਤੀ। ਆਹ ਵੇਖੋ, ਇਹਦੇ 'ਚ ਤਾਂ ਆਪਾਂ ਕੱਪੜੇ ਗਿਣੀ ਜਾਵਾਂਗੇ, ਇਹ ਤਾਂ ਭਾਵੇਂ ਆਪਣੇ ਘੱਟੋ ਘੱਟ ਵੀ ਚਾਰ ਸਾਲ ਵੀ ਨਹੀਂ ਮੁੱਕਣਗੇ।
ਅੱਛਾ,
ਪ੍ਰੀ ਵੈਡਿੰਗ ਵਾਲੀ ਆਫਰ ਵੀ ਵਿੱਚੇ ਕੱਢਤੀ ਹੁੰਦੀ। ਦੇਖੋ ਕੀ ਕੁਛ ਆਪਣਾ।
ਉਹ ਕਿੰਨੇ ਚ ਹੈ ਜੀ?
ਉਹ ਪੱਚੀ ਹਜ਼ਾਰ ਚ ਹੈ, ਪੱਚੀ ਹਜ਼ਾਰ ਚ ਸਮੇਤ ਕੱਪੜਾ ਸਮੇਤ ਸਵਾਈ।
ਹੂੰ
ਉਹਦੇ 'ਚ ਤੁਸੀਂ ਪਹਿਲਾਂ ਸੂਟ ਗਿਣ ਲਓ ਕਿੰਨੇ ਆ ਗਏ ਜੀ। ਇੱਕ ਕੋਟ ਪੈਂਟ ਆ ਗਿਆ, ਸ਼ਰਟ ਆ ਗਈ, ਉਹਦੀ ਟਾਈ ਆ ਗਈ। ਉਸ ਤੋਂ ਬਾਅਦ ਦੂਜਾ ਸੂਟ ਆਪਣਾ ਇੱਕ ਬਲੇਜ਼ਰ ਆ ਗਿਆ। ਉਸ ਤੋਂ ਬਾਅਦ ਤੀਜਾ ਸੂਟ ਆਪਣਾ ਪਠਾਨੀ ਕੁੜਤਾ ਪਜਾਮਾ ਆ ਗਿਆ। ਉਸ ਤੋਂ ਬਾਅਦ ਸੱਚ ਇੱਕ ਆਪਣੀ ਆ ਜਾਕਟ ਰਹਿ ਗਈ, ਇੱਕ ਜੈਕਟ ਵੀ ਇਹ ਵਿੱਚ ਹੁੰਦੇ। ਉਸ ਤੋਂ ਬਾਅਦ ਇੱਕ ਜੋਧਪੁਰੀ ਕੁੜਤਾ ਪਜਾਮਾ ਜਿਹੜਾ ਆਪਾਂ ਟੀਵੀਆਂ 'ਚ ਵੇਖਦੇ ਹਾਂ ਫੰਕਸ਼ਨਾਂ ਤੇ ਪਾਏ ਹੁੰਦੇ, ਉਹ ਆ ਗਿਆ ਜੀ। ਇੱਕ ਹਲਦੀ ਤੇ ਜਾਗੋ ਵਾਲਾ ਕੁੜਤਾ ਪਜਾਮਾ ਆ ਗਿਆ। ਦੋ ਸਹੁਰੇ ਗੇੜਾ ਮਾਰਨ ਵਾਸਤੇ ਪੈਂਟਾਂ ਸ਼ਰਟਾਂ ਆ ਗਈਆਂ। ਇਹਦੇ 'ਚ ਤੁਹਾਡਾ ਸਾਰਾ ਪ੍ਰੀ ਵੈਡਿੰਗ ਵਾਲੀਆਂ ਸਾਰੀਆਂ ਡਰੈਸਾਂ ਕਵਰ ਹੋ ਗਈਆਂ, ਸਾਰੇ ਆਪਣੀ ਸਟਿਚਿੰਗ ਕਵਰ ਹੋ ਗਈ, ਸਾਰਾ ਕੱਪੜਾ ਕਵਰ ਹੋ ਗਿਆ। ਬ੍ਰਾਂਡ ਜਿਹੜਾ ਮਰਜ਼ੀ ਚੂਜ਼ ਕਰ ਲਓ, ਕਲਰ ਸਾਰੇ ਜਿਹੜੇ ਮਰਜ਼ੀ ਚੂਜ਼ ਕਰ ਲਓ ਜੀ। ਤੁਸੀਂ ਪੱਚੀ ਹਜ਼ਾਰ ਚ ਇੰਨਾ ਸਮਾਨ ਜੀ, ਬਿਲਕੁਲ ਬਿਲਕੁਲ ਸਟਿਚ ਕਰਕੇ ਦੇਣਾ ਜੀ, ਜਮਾਂ ਨਹੀਂ ਮੁੱਕਰਦੇ ਜੀ।
ਸਰ ਪੱਚੀ ਹਜ਼ਾਰ ਚ ਇੰਨਾ ਸਮਾਨ ਸਾਰਾ ਸਟਿਚ ਕਰਕੇ ਦੇਣਾ ਤੁਸੀਂ? ਬਾਈ ਬਾਅਦ ਚ ਨਾ ਮੁੱਕਰ ਜੇ ਤੁਸੀਂ।
ਆ ਬਾਈ ਹਰੇ ਆਏ ਖੜੇ ਜੀ, ਪੁੱਛੋ ਇਹਨਾਂ ਨੂੰ ਦਿੱਤਾ ਕਿ ਨਹੀਂ ਦਿੱਤਾ।
ਹੂੰ ਅੱਛਾ।
ਹਾਂਜੀ,
ਬਾਈ ਸੱਚੀ ਦੇ ਦਿੰਦੇ ਹੈਗੇ ਹੈ?
ਹਾਂਜੀ ਹਾਂਜੀ।
ਆਹ ਸਾਰਾ ਸਮਾਨ ਆ ਜਿਹੜਾ ਲਿਖਿਆ ਹੋਇਆ ਇਹਦੇ ਤੇ।
ਹਾਂਜੀ ਹਾਂਜੀ ਹਾਂਜੀ, ਪੱਕਾ ਪੱਕਾ ਜੀ।
ਬਾਈ ਕਮਾਲ ਹੋ ਗਈ ਯਾਰ, ਇੰਨਾ ਸਮਾਨ ਤੁਸੀਂ ਦੇਖੋ ਯਾਰ, ਹੈ ਵੀ ਆਹ ਸਾਰਾ ਸਮਾਨ ਜਿਹਨੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਦਸ ਚੀਜ਼ਾਂ ਪੱਚੀ ਹਜ਼ਾਰ ਦੇ ਵਿੱਚ ਹੈ। ਜੇ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਲੈਣੀਆਂ ਤੁਸੀਂ ਇੱਕ ਦੋ ਤਿੰਨ ਚਾਰ ਪੰਜ।
ਬਾਕੀ ਇਹਦੇ 'ਚ ਆਪਣੀ ਉਹ ਆਫਰ ਤਾਂ ਹੈਗੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹ ਤੇਰਾਂ ਹਜ਼ਾਰ ਚੋਂ ਹਜ਼ਾਰ ਰੁਪਏ ਆਪਾਂ ਆਫ ਰੱਖਿਆ, ਉਹ ਬਾਰਾਂ ਹਜ਼ਾਰ ਚ ਪਊਗਾ।
ਅੱਛਾ
ਜਿਹੜਾ ਪੱਚੀ ਹਜ਼ਾਰ ਚੋਂ ਆਹ ਸਮਾਨ ਲਊਗਾ, ਉਹਦਾ ਵੀ ਹਜ਼ਾਰ ਰੁਪਏ ਵੀਡੀਓ ਸ਼ੇਅਰ ਕਰਨ ਦਾ ਹਜ਼ਾਰ ਰੁਪਏ ਇਹਦੇ ਚ ਲੈਸ ਹੋ ਜਾਊਗਾ ਜੀ, ਇਹ ਚੌਵੀ ਹਜ਼ਾਰ ਚ ਰਹਿ ਜੂਗੀ ਜੀ।
ਅੱਛਾ
ਹੋਰ ਦੱਸੋ ਹੋਰ ਕੀ ਕਰਦੀ ਹੈ? ਜਿਹੜੇ ਆਪਾਂ ਨੂੰ ਕੱਪੜੇ ਦਾ ਕੀ ਹੈ, ਜਿਹਨੇ ਵੀ ਹਜੇ ਤਾਂ ਆਪਣੇ ਵਿਆਹ ਸ਼ਾਦੀ ਦੂਰ ਹੀ ਹੋਣਗੇ, ਇੱਕ ਵਾਰੀ ਇੱਕ ਗੇੜਾ ਹੀ ਮਾਰਨਾ ਦੁਕਾਨ ਤੇ ਆ ਕੇ ਕੱਪੜਾ ਚੈੱਕ ਕਰ ਜਾਣ, ਦੁੱਧ ਦਾ ਦੁੱਧ ਹੋ ਜੂ, ਪਾਣੀ ਦਾ ਪਾਣੀ ਹੋ ਜੂ, ਵੀ ਬ੍ਰਾਂਡ ਦਾ ਹੈਗਾ ਕਿ ਨਹੀਂ ਹੈਗਾ।
ਅੱਛਾ ਜੀ। ਤੇ ਆਹ ਸਾਰਾ ਤੁਹਾਨੂੰ ਸਮਾਨ ਮਿਲਣਾ ਪੱਚੀ ਹਜ਼ਾਰ ਦੇ ਵਿੱਚ ਤੇ ਆਹ ਤੇਰਾਂ ਹਜ਼ਾਰ ਰੁਪਏ ਦੇ ਵਿੱਚ, ਜਿਨ੍ਹਾਂ ਨੂੰ ਜਿਵੇਂ ਮਰਜ਼ੀ ਜਿਹੜੀ ਮਰਜ਼ੀ ਸਕੀਮ ਲੈ ਲਈਏ।
ਜਿਹੜੀ ਮਰਜ਼ੀ ਸਕੀਮ ਲੈ ਲਓ ਜੀ, ਕਿਉਂਕਿ ਪ੍ਰੀ ਵੈਡਿੰਗ ਤੇ ਬਹੁਤ ਜ਼ਿਆਦਾ ਖਰਚਾ ਹੋ ਰਿਹਾ ਸੀਗਾ, ਪ੍ਰੀ ਵੈਡਿੰਗ ਦਾ ਖਰਚਾ ਆਪਾਂ ਘਟਾਤਾ ਹੈਗਾ।
ਅੱਛਾ
ਰੋਜ਼ ਮੈਨੂੰ ਕਹਿੰਦੇ ਸੀ ਭਾਈ ਸਾਹਿਬ ਵੀ ਵਿਆਹ ਲਈ ਤਾਂ ਸਾਡੀ ਤਿਆਰੀ ਕਰਤੀ, ਪ੍ਰੀ ਵੈਡਿੰਗ ਵਾਲਾ ਦਾ ਕਿਵੇਂ ਕਰੋਗੇ? ਤਾਂ ਹੀ ਪ੍ਰੀ ਵੈਡਿੰਗ ਵਾਲੀ ਆਫਰ ਐਸ ਨਾਲੋਂ ਵੀ ਬੈਟਰ ਕੱਢੀ ਹੈ, ਨਾਲੇ ਵੈਡਿੰਗ ਦਾ ਸਰਜੂ ਨਾਲੇ ਪ੍ਰੀ ਵੈਡਿੰਗ ਦਾ ਸਰਜੂ।
ਅੱਛਾ।
ਲੀਡਰਾਂ ਵਾਲੇ ਕੁੜਤੇ ਪਜਾਮੇ ਵਾਲੀ ਤਾਂ ਸਕੀਮ ਚੱਲ ਹੀ ਰਹੀ ਹੈ, ਜਿੰਦੇ ਤੇ ਆਪਾਂ ਸਟਿਚਿੰਗ ਫ੍ਰੀ ਕੀਤੀ ਵੀ ਹੈ। ਜਿਹੜਾ ਕੁੜਤੇ ਪਜਾਮੇ ਦਾ ਕੱਪੜਾ ਉਹ ਉੱਨੀ ਸੌ ਵਾਲਾ, ਉਹਦੇ ਤੇ ਵੀ ਆਪਾਂ ਚਾਰ ਸੌ ਆਫ ਕੀਤਾ ਹੋਇਆ, ਪੰਦਰਾਂ ਸੌ ਚ ਲੀਡਰਾਂ ਵਾਲਾ ਕੁੜਤਾ ਪਜਾਮਾ ਵਿਦ ਸਟਿਚਿੰਗ ਵਿਦ ਕੱਪੜਾ।
ਲੀਡਰ ਵਾਲਾ ਕੁੜਤਾ ਖੜਮਾ ਆਉਂਦਾ ਜਿਹੜਾ,
ਖੜਮਾ ਖੜਮਾ ਲਓ, ਖਾ ਲਓ ਜੀ, ਕੋਈ ਉੱਨੀ ਸੌ ਤੋਂ ਘੱਟ ਦਿੰਦਾ ਹੋਵੇ ਤਾਂ ਵੀ ਦੇਣਦਾਰ ਬੈਠੇ ਆ ਜੀ। ਆਹ ਦੇਖੋ, ਆਹ ਲੀਡਰਾਂ ਵਾਲਾ ਕੁੜਤਾ ਪਜਾਮਾ ਉੱਨੀ ਸੌ ਦਾ, ਵੈਸੇ ਆਪਾਂ ਹੁਣ ਪੰਦਰਾਂ ਸੌ ਇਹਦਾ ਕੁੜਤੇ ਦਾ ਕੱਪੜੇ ਦਾ ਰੇਟ ਰੱਖਿਆ, ਸਟਿਚਿੰਗ ਇਹਦੇ ਤੇ ਫ੍ਰੀ ਕੀਤੀ ਵੀ ਹੈ।
ਆਹ ਜਿਹੜਾ ਕੱਪੜਾ ਹੈਗਾ ਉੱਨੀ ਸੌ ਰੁਪਏ ਦੇ ਵਿੱਚ। ਅੱਛਾ, ਸਟਿਚਿੰਗ ਵੀ ਕੰਪਨੀ ਦਾ ਜੀ।
ਆਪਾਂ ਕਹਿੰਦੇ ਇਹ ਕੰਪਨੀ ਦਾ ਜੀ, ਬਿਨਾਂ ਬ੍ਰਾਂਡ ਤੋਂ ਬਿਨਾਂ ਤੁਹਾਨੂੰ ਕੋਈ ਚੀਜ਼ ਨਹੀਂ ਦਿੰਦੇ ਜੀ,
ਅੱਛਾ, ਇਹ ਵੀ ਕੰਪਨੀ ਦਾ ਤੁਹਾਨੂੰ ਮਿਲਣਾਗਾ, ਸਟਿਚਿੰਗ ਇਹਦੀ ਫ੍ਰੀ ਮਿਲਣੀ ਹੈ।
ਬਿਲਕੁਲ ਕੰਪਨੀ ਦਾ ਮਿਲਣਾ ਜੀ।
ਤੁਸੀਂ ਇੱਥੋਂ ਲੈ ਕੇ ਜਾਓਗੇ ਤਾਂ ਤੁਹਾਨੂੰ ਇਹਨਾਂ ਨੇ ਸਮਾ ਕੇ ਤੁਹਾਨੂੰ ਪਵਾ ਕੇ ਤੋਂ ਭੇਜ ਦੇਣਾ ਫ੍ਰੀ।
ਨਾਲੇ ਆਪਾਂ ਉਹਦੇ 'ਚ ਸਟਿਚਿੰਗ ਦੀ ਪਹਿਲਾਂ ਵੀ ਗੱਲ ਹੋਈ ਸੀ ਆਪਣੀ ਵੀ, ਆਪਾਂ ਜਿਹੜੀ ਭਾਵੇਂ ਇਹਦੇ 'ਚ ਇਲਾਸਟਿਕ ਵਾਲਾ ਬਣਾ ਲਓ, ਭਾਵੇਂ ਨਾਲੇ ਵਾਲਾ ਬਣਾ ਲਓ, ਭਾਵੇਂ ਈਵਨ ਕਿ ਬੈਲਟ ਵਾਲਾ ਜਿਹਦੀ ਸਟਿਚਿੰਗ ਸਾਢੇ ਅੱਠ ਸੌ ਰੁਪਏ ਹੈ, ਅਸੀਂ ਬੈਲਟ ਵਾਲਾ ਵੀ ਬਣਾ ਕੇ ਦੇ ਦਾਂਗੇ ਪੰਦਰਾਂ ਸੌ 'ਚ ਸਮੇਤ ਕੱਪੜਾ ਸਮੇਤ ਸਵਾਈ। ਇਹ ਸਾਰਾ ਚੀਜ਼ਾਂ ਮਿਲਣੀਆਂ ਕਿੱਥੇ ਹੈ? ਇਹ ਸਾਡਾ ਸ਼ੋਰੂਮ ਹੈ ਜੀ ਬਾਨੀ ਟੈਕਸਟਾਈਲ, ਨੇੜੇ ਮੰਡੀ ਵਾਲੀ ਧਰਮਸ਼ਾਲਾ, ਸਾਡੇ ਬਿਲਕੁਲ ਹੀ ਨਾਲ ਕੰਧ ਸਾਂਝੀ ਹੈ। ਪੰਡਿਤ ਦੇਵੀ ਚੰਦ ਵੈਦ ਬਹੁਤ ਹੀ ਮਸ਼ਹੂਰ ਬੱਚਿਆਂ ਵਾਲੇ ਡਾਕਟਰ ਨੇ।
ਤੇ ਇੱਕ ਵਾਰੀ ਤੁਸੀਂ ਨਾ ਇੱਥੇ ਜ਼ਰੂਰ ਵਿਜ਼ਿਟ ਕਰਨਾ ਹੈਗਾ, ਚੈੱਕ ਕਰਕੇ ਇਹਦਾ ਕੱਪੜਾ ਇੱਥੋਂ ਬਾਈ ਉਹਨੂੰ ਕਹਿੰਦੇ ਸਾਰਾ ਜਿਹੜਾ ਸਾਡਾ ਬ੍ਰਾਂਡਡ ਕੱਪੜੇ ਨੇਗੇ ਤੇ ਸਕੀਮਾਂ ਜਿਵੇਂ ਦੇ ਰੱਖੀਆਂ ਨਾ ਪੱਚੀ ਹਜ਼ਾਰ ਦੇ ਵਿੱਚ ਤੇ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਸਕੀਮ ਦੇ ਵਿੱਚ ਤੁਹਾਨੂੰ ਇੱਥੋਂ ਕੱਪੜੇ ਮਿਲਣੇ ਆ। ਤਾਂ ਇੱਕ ਵਾਰੀ ਵਿਜ਼ਿਟ ਕਰਕੇ ਚੈੱਕ ਕਰਕੇ ਤੁਸੀਂ ਲੈ ਕੇ ਜ਼ਰੂਰ ਜਾਇਓ ਹਨਾ ਇੱਕ ਵਾਰੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।